ਜਿਹੜੀ ਮਿਲੀ ਹੈ ਡੈਡ ਬੋਡੀ?
ਸਾਨੂੰ ਫੋਨ ਰਿਸੀਵ ਹੋਇਆ ਸੀ 8:30 ਤੇ ਵੀ ਆ ਇੱਕ ਇੱਥੇ ਨਾ ਅਨਨੋਨ ਬੰਦੇ ਦੀ ਡੈੱਡ ਬੋਡੀ ਪਈ ਆ ਝਾੜੀਆਂ 'ਚ।
ਅੱਛਾ ਜੀ।
ਆ ਸਰਪੰਚ ਸਾਹਿਬ ਨੇ ਜਗਤਾਰ ਸਿੰਘ ਜੀ ਲਮਲਹਿੜੀ ਤੋਂ, ਤੇ ਆ ਕੇ ਅਸੀਂ ਦੇਖਿਆ ਤੇ ਬੰਦਾ ਜਿਹੜਾ ਡੈੱਡ ਹੋਇਆ ਪਿਆ ਸੀ। ਅਸੀਂ ਐਂਬੂਲੈਂਸ ਤੇ ਸਮੇਤ ਡਾਕਟਰਾਂ ਦੀ ਟੀਮ ਹੀ ਆਈ ਸੀਗੀ ਨਾਲ, ਚੈੱਕ ਕੀਤਾ ਵੀ ਡੈੱਡ ਹੈ ਬੰਦਾ। ਬਾਕੀ ਹੁਣ ਇਹਨੂੰ ਮੋਰਚਰੀ 'ਚ ਰਖਾ ਕੇ 72 ਘੰਟੇ ਵਾਸਤੇ ਇਹਨਾਂ ਨੂੰ ਅਸੀਂ ਜਿਹੜੀ ਇਹਦੀ ਪਹਿਚਾਣ ਵਾਸਤੇ 72 ਘੰਟੇ ਜੋ ਵੀ ਹੋਈ ਕਾਰਵਾਈ ਅਗਲੇ ਅਮਲ 'ਚ ਲਿਆਵਾਂਗੇ। ਜੋ ਵੀ ਇਹਦਾ ਕਾਰਨ ਹੋਊਗਾ ਉਹ ਦੇਖਾਂਗੇ ਜੀ।
ਅੱਛਾ, ਕਾਰਨ ਕੀ ਹੋ ਸਕਦਾ ਤੁਹਾਡੇ ਹਿਸਾਬ ਨਾਲ ਜੀ?
ਕਾਰਨ ਹਲੇ ਤਾਂ ਦੇਖੋ ਜੀ ਕੁਛ ਨਹੀਂ ਹੈ, ਕੋਈ ਨਿਸ਼ਾਨ ਤਾਂ ਹੈ ਨਹੀਂ, ਕੋਈ ਐਦਾਂ ਦੀ ਕੋਈ ਗੱਲਬਾਤ ਤਾਂ ਲੱਗ ਨਹੀਂ ਰਹੀ। ਬਾਕੀ ਹੁਣ ਪੋਸਟਮਾਰਟਮ 'ਚ ਪਤਾ ਲੱਗੂਗਾ ਸਾਰਾ ਜੀ ਕੀ ਗੱਲਬਾਤ ਹੈ।
ਠੀਕ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਤਾਰ ਸਿੰਘ, ਸਰਪੰਚ ਗ੍ਰਾਮ ਪੰਚਾਇਤ ਲਮਲੈੜੀ। ਅੱਜ ਅਸੀਂ ਸੈਣੀ ਕਾਰ ਵਰਕਸ਼ਾਪ ਜੋ ਕਿ ਨੈਣਾ ਦੇਵੀ ਰੋਡ 'ਤੇ ਸਥਿਤ ਹੈ, ਇੱਥੇ ਅੱਜ ਸਵੇਰੇ 8 ਵਜੇ ਦੇ ਕਰੀਬ ਜਦੋਂ ਕੂੜਾ ਸੁੱਟਣ ਦੇ ਲਈ ਸਾਡੇ ਪਿੰਡ ਦੇ ਬੰਦੇ ਆਉਂਦੇ ਆ ਤਾਂ ਉਹ ਦੇਖਦੇ ਆ ਕਿ ਇੱਥੇ ਕੁਛ ਕੁੱਤੇ ਜਿਹੜੇ ਆ ਕਿਸੇ ਚੀਜ਼ ਨੂੰ ਭੌਂਕਦੇ ਆ। ਜਦੋਂ ਉਹਨਾਂ ਨੇ ਦੇਖਿਆ ਤਾਂ ਅੰਦਰ ਇੱਕ ਲਵਾਰਿਸ ਲਾਸ਼ ਜਿਹੜੀ ਹੈ ਪਈ ਹੋਈ ਸੀਗੀ। ਉਹਨਾਂ ਨੇ ਇਮੀਡੀਏਟਲੀ ਮੈਨੂੰ ਇਨਫੋਰਮ ਕੀਤਾ। ਮੈਂ ਆ ਕੇ ਜਦੋਂ ਦੇਖਿਆ ਤਾਂ ਇਹ ਇੱਕ ਬੰਦਾ ਸੀਗਾ ਜੋ ਬਿਲਕੁਲ ਹੀ ਡੈੱਡ ਹਾਲਤ ਦੇ ਵਿੱਚ ਸੀਗਾ। ਮੈਂ ਪੁਲਿਸ ਨੂੰ ਇਤਲਾਹ ਕੀਤੀ, ਜਿਨ੍ਹਾਂ ਨੇ ਅੱਗੇ ਦੀ ਕਾਰਵਾਈ ਤੁਹਾਡੇ ਸਾਹਮਣੇ ਐਂਬੂਲੈਂਸ ਨੂੰ ਭੇਜਿਆ, ਡਾਕਟਰ ਦੀ ਟੀਮ ਆਈ ਹੈ, ਐਸਆਈ ਸਾਹਿਬ ਖੁਦ ਆਪ ਆਏ ਨੇ। ਲਾਸ਼ ਦੇ ਉੱਤੇ ਕੋਈ ਇਹੋ ਜਿਹਾ ਸੱਟ ਮਾਰ ਚੋਟ ਦਾ ਨਿਸ਼ਾਨ ਨਹੀਂ ਹੈ, ਜਿਵੇਂ ਕਿ ਉਹਨਾਂ ਨੇ ਦੱਸਿਆ ਤੁਹਾਨੂੰ। ਤੇ ਇਵੇਂ ਜੋ ਵੀ ਅੱਗੇ ਦੀ ਪ੍ਰੋਸੈਸ ਹੈ ਉਹ ਪੁਲਿਸ ਕਰ ਰਹੀ ਹੈ। ਬਹੁਤ ਬਹੁਤ ਧੰਨਵਾਦ।
ਇਧਰ ਉਧਰ ਕੋਈ ਕਿਉਂ ਹੈ तो ਨਜ਼ਦੀਕੀ ਬੰਦਾ ਹੈ ਇਧਰ ਕਾ ਹੀ ਕੋਈ, ਇਹ ਤਾਂ ਨਹੀਂ ਹੈ ਕੋਈ ਬਾਹਰ।